ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਕਿਉਂ ਨਹੀਂ PC ਕੀਤੀ, ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਹਿਮਾਚਲ ਪੁਲਿਸ ਨੇ ਦਰਅਸਲ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਪਿਛਲੇ ਦਿਨੀ ਕਾਬੂ ਕੀਤਾ ਸੀ। ਨਸ਼ੇ ਸਣੇ ਲੰਗਾਹ ਦੇ ਬੇਟੇ ਨੂੰ ਦਰਅਸਲ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਦੇ ਬਾਅਦ ਹੀ ਮੁੱਖ ਮੰਤਰੀ Bhagwant Mann ਦੇ ਵੱਲੋਂ ਬਿਕਰਮ ਮਜੀਠੀਆ ਤੇ ਤੰਜ ਕੱਸਿਆ ਗਿਆ, ਨਾਲ ਹੀ ਸਵਾਲ ਕੀਤਾ ਗਿਆ ਕਿ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਬਿਕਰਮ ਮਜੀਠੀਆ ਜਿਹੜੇ ਕਿ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਨੇ, ਉਹਨਾਂ ਨੂੰ ਮੁੱਖ ਮੰਤਰੀ ਮਾਨ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ। ਨਾਲ ਹੀ ਤੁਹਾਨੂੰ ਪਿਛਲੇ ਦਿਨਾਂ ਦੀਆਂ ਇਹ ਸ਼ਿਮਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦਰਅਸਲ ਇਹ ਵੱਡੀ ਗ੍ਰਿਫਤਾਰੀ ਹੁੰਦੀ ਹੈ। ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਉਹਨਾਂ ਦੇ ਸਾਥੀਆਂ ਸਣੇ ਨਸ਼ੇ ਸਣੇ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ। ਬਿਆਲੀ ਗ੍ਰਾਮ ਦੇ ਕਰੀਬ ਜਿਹੜਾ ਕਿ ਨਸ਼ਾ ਵੀ ਸੁੱਚਾ ਸਿੰਘ ਲੰਗਾਹ ਦੇ ਬੇਟੇ ਤੋਂ ਜਿਹੜਾ ਕਿ ਬਰਾਮਦ ਕੀਤਾ ਜਾਂਦਾ ਹੈ, ਜਿੱਥੇ ਕਿ ਪਿਛਲੇ ਦਿਨੀ ਇਹ ਵੱਡੀ ਕਾਰਵਾਈ ਹੋਈ ਤੇ ਉਸ ਤੋਂ ਬਾਅਦ 'ਚ ਇਸੇ ਕਾਰਵਾਈ ਨੂੰ ਆਧਾਰ ਬਣਾਉਂਦੇ ਹੋਏ, ਇਹਨਾਂ ਤਸਵੀਰਾਂ ਨੂੰ ਹੀ ਆਧਾਰ ਬਣਾਉਂਦੇ ਹੋਏ ਮੁੱਖ ਮੰਤਰੀ Bhagwant Mann ਦੇ ਵੱਲੋਂ ਬਿਕਰਮ ਮਜੀਠੀਆ ਤੇ ਨਿਸ਼ਾਨਾ ਸਾਧਿਆ ਗਿਆ। ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਲੈ ਕੇ ਤੰਜ ਕੱਸਿਆ ਗਿਆ ਕਿ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਲੈ ਕੇ ਜਿਹੜਾ ਕਿ ਤੰਜ ਕੱਸਦੇ ਉਹਨਾਂ ਨੇ ਟਵੀਟ ਕੀਤਾ ਹੈ। ਮੁੱਖ ਮੰਤਰੀ Bhagwant Mann ਦੇ ਵੱਲੋਂ ਲਿਖਿਆ ਗਿਆ ਕਿ ਮਜੀਠੀਆ ਸਾਹਿਬ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਇਹ ਦਰਅਸਲ ਤੰਜ ਭਰੇ ਲਹਿਜ਼ੇ ਦੇ ਵਿੱਚ ਮੁੱਖ ਮੰਤਰੀ Bhagwant Mann ਦੇ ਵੱਲੋਂ ਇਹਨਾਂ ਸਤਰਾਂ ਦੇ ਨਾਲ, ਇਹਨਾਂ ਸ਼ਬਦਾਂ ਦੇ ਨਾਲ ਜਿਹੜਾ ਕਿ ਆ ਟਵੀਟ ਕੀਤਾ ਗਿਆ। ਉਹਨਾਂ ਟਵੀਟ ਕਰਦੇ ਹੋਏ ਲਿਖਿਆ ਕਿ ਮਜੀਠੀਆ ਸਾਹਿਬ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਸੋ ਮੁੱਖ ਮੰਤਰੀ Bhagwant Mann ਦੇ ਵੱਲੋਂ ਬਿਕਰਮ ਮਜੀਠੀਆ ਦੇ ਦਰਅਸਲ ਇਹ ਤਿੱਖਾ ਤੰਜ ਕੱਸਿਆ ਗਿਆ। ਉੱਥੇ akali dal ਦੇ ਵੱਲੋਂ ਸੀਐਮ ਮਾਨ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਮੁੱਖ ਮੰਤਰੀ ਮਾਨ ਤੇ ਐਮਪੀ ਸੰਜੇ ਸਿੰਘ ਦੇ ਖਿਲਾਫ ਇਹ ਸ਼ਿਕਾਇਤ ਸੌਂਪੀ ਹੈ। ਦੋਹਾਂ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦਾ ਇਲਜ਼ਾਮ ਹੈ। ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। akali dal ਦੇ ਵੱਲੋਂ ਜੋ ਕਿ ਇਲਜ਼ਾਮ ਲਗਾਏ ਗਏ ਨੇ। akali dal ਦਾ ਕਹਿਣਾ ਹੈ ਕਿ ਸੀਐਮ ਰਿਹਾਇਸ਼ ਤੇ ਚੋਣਾਂ ਦੇ ਲਈ ਬੈਠਕਾਂ ਕੀਤੀਆਂ ਗਈਆਂ। akali dal ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਬਕਾਇਦਾ ਚੋਣ ਕਮਿਸ਼ਨ ਨੂੰ ਜਿਹੜੀ ਕਿ ਸ਼੍ਰੋਮਣੀ akali dal ਦੇ ਵੱਲੋਂ ਦਰਅਸਲ ਇਹ ਸ਼ਿਕਾਇਤ ਕੀਤੀ ਗਈ ਹੈ। ਸੀਐਮ ਮਾਨ ਤੇ ਐਮਪੀ ਸੰਜੇ ਸਿੰਘ ਦੇ ਖਿਲਾਫ ਇਹ ਸ਼ਿਕਾਇਤ ਜਿਹੜੀ ਕਿ ਇਲੈਕਸ਼ਨ ਕਮਿਸ਼ਨ ਨੂੰ ਸੌਂਪੀ ਹੈ। ਦੋਹਾਂ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦਾ ਇਲਜ਼ਾਮ ਲਗਾਇਆ। ਉੱਥੇ ਚੌਧਰੀ ਪਰਿਵਾਰ ਦੀ ਨਾਰਾਜ਼ਗੀ ਤੇ ਸਾਬਕਾ ਸੀਐਮ ਚੰਨੀ ਦਾ ਵੱਡਾ ਬਿਆਨ ਆਇਆ। ਹਰ ਫੈਸਲਾ ਪਾਰਟੀ ਮੁਤਾਬਕ ਹੀ ਹੋਵੇਗਾ, ਕਿਸੇ ਦੇ ਕੋਈ ਨਾਰਾਜ਼ ਹੋਣ ਵਾਲੀ ਗੱਲ ਨਹੀਂ ਹੈ। ਚਰਨਜੀਤ ਚੰਨੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨੇ ਕਿਹਾ ਕਿ ਹਾਲੇ ਪਾਣੀ ਆਇਆ ਨਹੀਂ, ਮੌਜੇ ਨਹੀਂ ਖੁੱਲਣੇ ਖੁੱਲਣੇ ਚਾਹੀਦੇ। ਜਲੰਧਰ ਦੇ ਵਿੱਚ ਕਿਰਾਏ ਤੇ ਕੋਠੀ ਲੈਣ ਦੀ ਖਬਰ ਦਾ ਵੀ ਜਿਹੜਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਖੰਡਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਜਲੰਧਰ ਦੇ ਵਿੱਚ ਕੋਈ ਵੀ ਕੋਠੀ ਕਿਰਾਏ ਤੇ ਨਹੀਂ ਲਈ, ਹਾਲਾਂਕਿ ਕਈ ਐਨ ਆਰ ਆਈਜ਼ ਮੈਨੂੰ ਕੋਠੀਆਂ ਦੇਣ ਨੂੰ ਤਿਆਰ ਨੇ। ਪਿਛਲੀ ਵਾਰ ਵਾਂਗ ਐਤਕੀ ਵੀ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਹੀ ਰਹਾਂਗਾ। ਦਲ ਬਦਲੂਆਂ ਤੇ ਵੀ ਚਰਨਜੀਤ ਚੰਨੀ ਭੜਕਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਪਾਰਟੀ ਛੱਡਣ ਵਾਲਿਆਂ ਨੂੰ ਮੂੰਹ ਨਾ ਲਗਾਓ, ਇੱਥੇ ਵਿਕਾਊ ਮਾਲ ਬਹੁਤ ਹੈ, ਬਚ ਕੇ ਰਹੋ। ਤੁਹਾਨੂੰ ਦੱਸ ਦਈਏ ਕਿ ਸਾਬਕਾ ਸੀਐਮ ਚੰਨੀ ਦੇ ਜਲੰਧਰ ਤੋਂ ਚੋਣ ਲੜਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਚੰਨੀ ਨੇ ਵੀ ਜਲੰਧਰ ਦੇ ਵਿੱਚ ਸਰਗਰਮੀਆਂ ਤੇਜ਼ ਕੀਤੀਆਂ ਹੋਈਆਂ ਨੇ। ਦੂਜੇ ਪਾਸੇ ਜਿਹੜੇ ਕਿ ਵਿਕਰਮ ਚੌਧਰੀ ਨੇ, ਚੌਧਰੀ ਪਰਿਵਾਰ ਹੈ, ਉਹਨਾਂ ਦੇ ਨਾਲ ਜੁੜੀ ਪਿਛਲੇ ਦਿਨ ਖਬਰ ਵੀ ਆਈ ਕਿ ਉਹਨਾਂ ਦੇ ਵੱਲੋਂ ਪਾਰਟੀ ਦੇ ਚੀਫ ਵਿਪ ਦੇ ਵਜੋਂ ਜਿਹੜਾ ਕਿ ਅਸਤੀਫਾ ਵੀ ਦਿੱਤਾ ਗਿਆ। ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਿ ਚਰਚਾਵਾਂ ਚੱਲ ਰਹੀਆਂ ਸਨ ਤੇ ਇਸ ਦੇ ਵਿਚਾਲੇ ਸਾਬਕਾ ਸੀਐਮ ਚੰਨੀ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਦਾ ਕਹਿਣਾ ਕਿ ਹਰ ਫੈਸਲਾ ਪਾਰਟੀ ਮੁਤਾਬਿਕ ਹੋਵੇਗਾ, ਕਿਸੇ ਦੇ ਕੋਈ ਨਾਰਾਜ਼ ਹੋਣ ਵਾਲੀ ਗੱਲ ਨਹੀਂ ਹੈ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ, ਯੋਧਿਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ। ਜਿਹੜੇ ਲੋਕ ਭੱਜਦੇ ਹੈ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਹੈ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਵਿਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ।
ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ। ਇੰਨੇ ਸਾਲਾਂ ਦੀ ਕਿਹੜੀ ਉਹਨਾਂ ਦੀ ਕਾਂਗਰਸ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ, ਲੇਕਿਨ ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ।
ਜੀ।
ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ,
ਚਰਚੇ ਨੇ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਘਰ ਵੀ ਇੱਥੇ ਆ, ਤੁਸੀਂ ਕੋਠੀ ਇੱਕ ਲੈ ਲਈ ਹੈ ਜੀ,
ਕੋਠੀ ਅਰਬਨ ਸਟੇਟ ਦੇ ਵਿੱਚ ਲੈ ਰਿਹਾ।
ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ 'ਚ, ਚਾਹੇ ਉਹ ਕਰਤਾਰਪੁਰ ਹੈ, ਚਾਹੇ ਉਹ ਕੋਈ ਵੀ ਏਰੀਆ ਹੈ, ਉੱਥੇ ਐਨ ਆਰ ਆਈ ਬਹੁਤ ਹੈ।
ਅਰਮਾਨ
ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ, ਤੁਸੀਂ ਉਹਦੇ ਜਾ ਕੇ ਰਹੋ।
ਉਹਨੇ ਤਾਂ ਫੋਨ ਕੀਤਾ ਤੁਹਾਨੂੰ ਮੈਂ ਕਰਾਇਆ ਨਹੀਂ ਇਹਨੂੰ।
ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ, ਮੈਂ ਲਈ ਕੋਈ ਨਹੀਂ ਕੋਠੀ, ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ, ਲੇਕਿਨ ਮੈਨੂੰ ਵਲੰਟਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ। ਪਰ ਮੈਂ ਇਸ ਸੁਭਾਅ ਦਾ ਬੰਦਾ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ, ਆ ਜਿਹੜਾ ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਇੱਥੇ ਰਿਹਾ, ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ। ਇਸੇ ਤਰ੍ਹਾਂ ਮੈਂ ਹੁਣ ਕਰਾਂਗਾ।
ਸੀਐਮ ਸਾਹਿਬ ਇੱਥੇ ਵੀ ਆਏ ਸੀ।
ਤਾਂ ਸ਼੍ਰੋਮਣੀ akali dal ਦੇ ਵੱਡੇ ਆਗੂ sikander singh maluka ਦੇ ਨੂੰਹ ਪੁੱਤ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਆਈਏਐਸ parampal ਕੌਰ ਸਿੱਧੂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਪਰਮਪਾਲ ਕੌਰ ਦੇ ਪਤੀ gurpreet singh maluka, gurpreet singh maluka sikander singh ਮਲੂਕੇ ਦੇ ਪੁੱਤਰ gurpreet singh maluka ਦੇ ਵੱਲੋਂ ਵੀ ਬੀਜੇਪੀ ਦਾ ਪੱਲਾ ਫੜ ਲਿਆ ਗਿਆ। ਤੁਹਾਨੂੰ ਦਿੱਲੀ ਦੀਆਂ ਬੀਜੇਪੀ ਹੈੱਡਕੁਆਟਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਵੱਡੀ ਜੁਆਇਨਿੰਗ ਹੋਈ ਹੈ। ਕੁਝ ਦਿਨ ਪਹਿਲਾਂ ਮਲੂਕਾ ਦੀ ਆਈਏਐਸ ਨੂੰ ਪਰਮਪਾਲ ਕੌਰ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀਗਾ। ਪਰਮਪਾਲ ਕੌਰ ਦੇ ਬਠਿੰਡਾ ਤੋਂ ਚੋਣ ਲੜਨ ਦੀ ਵੀ ਚਰਚਾ ਹੈ ਕਿ ਬਠਿੰਡਾ ਤੋਂ ਬੀਜੇਪੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਬੀਜੇਪੀ ਸਰਕਾਰ ਦੇ ਵਿੱਚ ਦੇਸ਼ ਦਾ ਮਾਣ ਸਨਮਾਨ ਵਧਿਆ ਹੈ। ਇਸ ਜੁਆਇਨਿੰਗ ਤੋਂ ਬਾਅਦ ਜੋ ਪਰਮਪਾਲ ਕੌਰ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਦੇਸ਼ ਹਿੱਤ ਦੇ ਕੰਮਾਂ ਨੂੰ ਦੇਖ ਕੇ ਪ੍ਰਭਾਵਿਤ ਹੋਈ ਹਾਂ, ਮੈਨੂੰ ਹੋਰ ਕਿਸੇ ਪਾਰਟੀ ਦਾ ਭਵਿੱਖ ਨਜ਼ਰ ਨਹੀਂ ਆਉਂਦਾ। ਬੀਜੇਪੀ ਨੇ ਮਹਿਲਾਵਾਂ ਸਣੇ ਹਰ ਵਰਗ ਦੇ ਲਈ ਬਹੁਤ ਕੰਮ ਕੀਤੇ ਨੇ। ਬੀਜੇਪੀ ਦੇ ਹੱਥਾਂ ਦੇ ਵਿੱਚ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੈ। ਪਰਮਪਾਲ ਕੌਰ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਜੁਆਇਨਿੰਗ ਤੋਂ ਬਾਅਦ। ਉੱਥੇ ਗੁਰਪ੍ਰੀਤ ਮਲੂਕਾ ਨੇ ਕਿਹਾ ਕਿ ਪੀਐਮ ਮੋਦੀ ਦੇਸ਼ ਹਿੱਤ ਦੇ ਵਿੱਚ ਦਿਨ ਰਾਤ ਕੰਮ ਕਰ ਰਹੇ ਨੇ, ਤੀਜੀ ਵਾਰ ਮੋਦੀ ਸਰਕਾਰ। ਗੁਰਪ੍ਰੀਤ ਮਲੂਕਾ ਦੇ ਵੱਲੋਂ ਜੋ ਕਿਹਾ ਗਿਆ, ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਗਿਆਰਾਂ ਬੈਚ ਦੇ ਅਧਿਕਾਰੀ ਨੇ ਪਰਮਪਾਲ ਕੌਰ ਸਿੱਧੂ, ਜਿਹੜੇ ਕਿ ਅਸਤੀਫਾ ਦੇ ਚੁੱਕੇ ਨੇ। ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਨ੍ਹਾਂ ਨੇ ਰਿਟਾਇਰ ਹੋਣਾ ਸੀਗਾ। gurpreet singh maluka ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਦੇ ਸਾਬਕਾ ਚੇਅਰਮੈਨ ਨੇ।
मैं और मेरे पति दोनों इकट्ठे ही आज बीजेपी में आ रहे हैं। मेरा कोई पॉलिटिकल करियर इससे पहले नहीं रहा, मैं प्रशासनिक सेवा से हूँ, लेकिन क्योंकि मैं अब शुरुआत करने जा रही थी अपने पॉलिटिकल करियर की, तो मैंने सारी पार्टियों को देख लिया। मतलब सारी पार्टियों को देख के, क्योंकि मैं फर्स्ट टाइम पॉलिटिक्स में आ रही हूँ, तो मेरा मानना यही था कि हमें बेस्ट पार्टी ही चुननी चाहिए। तो पिछले दस सालों से जो भारत ने विकास किया है, बीजेपी के अंडर जो विकास हुआ है, जो अंतर्राष्ट्रीय स्तर पर हमारे देश का सम्मान बढ़ा है, जो इंफ्रास्ट्रक्चरल डेवलपमेंट हुई है, जो डिजिटाइजेशन हुई है और जो भी महिलाओं के लिए, समाज सुधार के लिए और जो आने वाला प्रोग्राम है बीजेपी का अगले सालों में, अगले दो हज़ार बीस सौ सैंतालीस तक जो भारत को एक विकसित देश के रूप में देखने का जो संकल्प है बीजेपी का, उन सबसे प्रभावित होकर मैं ये पार्टी ज्वाइन कर रही हूँ, ताकि उसमें मैं भी अपना कोई न कुछ ना कुछ योगदान डाल सकूं। मुझे किसी और पार्टी का कोई खास भविष्य भी नहीं नजर आता और उनका कोई विजन भी नहीं नजर आता कि वो उनका विजन कुछ चुनाव जीतना हो सकता है, जिसमें भी वो लगता है कि किसी भी प्रकार से सफल नहीं हो पाएंगे क्योंकि उसके आसपास भी वो नहीं है। लेकिन इन ये जो नीतियां हैं बीजेपी की, वो बहुत ही प्रभाव प्रभावशाली है।
इसमें जो पंजाब स्टेट की कुछ समस्याएं ने, कोई प्रॉब्लम्स ने, उनको सॉल्व करने के लिए एक अच्छे वकील के रूप में अपना रोल अदा करने के लिए बीजेपी ज्वाइन कर रहा हूं, ताजो पंजाब स्टेट के लिए और इस समूचे देश के लिए अच्छा आने वाले समय में रोल अदा कर सकूं और अच्छा काम कर सकूं। डेवलपमेंट की जो पंजाब में रफ्तार है उसको बढ़ा सकें और जो लोगों को और राहत दे सकते हैं सोशल वेलफेयर स्कीम से, वो दे सके, क्योंकि हर स्कीम सेंटर से बनती है, सेंटर से फंड जेड़े आ उपलब्ध होते हैं सब सभी स्टेट्स को, और उनको अच्छी तरह डिस्ट्रीब्यूट करना, घर घर पहुंचाना, उस जिम्मेवारी को निभाना पार्टी के जेड़े कार्यकर्ता है या उस स्टेट के कोई भी उस उसका प्रबंध चला रही है, उनकी जिम्मेवारी होती है।
जिला परिषद के चेयरमैन, उनके पति, उन्होंने भी अभी पार्टी ज्वाइन की है। और मुझे लगता है कि परमपाल कौर जी का आना, उनके पति का बीजेपी में आना, ये एक अलग ताकत पंजाब भाजपा को, पंजाब में जो विकसित भारत विकसित पंजाब का चित्र हमको निर्माण करना है, उसमें उनका बड़ा योगदान होगा। उन दोनों का भी मैं स्वागत करता हूं। और सिविल सर्विस छोड़कर फील्ड में आने का जो निर्णय परमपाल कौर दीदी ने किया है, उसके लिए मैं उनका अभिनंदन भी करता हूं और दोनों का मन से स्वागत करता हूं।
ये परमपाल कौर जी पूर्व अधिकारी हैं, वो पूर्व शब्द सही है, पर ये कल तक थी आईएएस में, इनकी रेजिग्नेशन भी कल ही एक्सेप्ट हुई है। तो मुझे लगता है कि इनके हमारे साथ जुड़ना एक बहुत मीनिंग रखता है और आने वाले समय में मुझे लगता है आप भी, gurpreet singh maluka जी, रोहन गुप्ता जी, जहानजेब सिरवाल जी, आप सबको कंट्रीब्यूट करने का मौका मिलेगा। और जो हमारा ये जन सेवा और विकसित भारत बनाने का की ये जो यात्रा है, उस सब में आपको कंट्रीब्यूट करने का मौका मिलेगा। अभी।
ਉੱਥੇ ਮਲੂਕਾ ਦੀ ਨੂੰਹ ਦੇ ਬੀਜੇਪੀ ਜੁਆਇਨ ਕਰਨ ਤੇ ਸੀਐਮ ਮਾਨ ਦਾ ਵੱਡਾ ਬਿਆਨ ਆਇਆ। ਪਰਮਪਾਲ ਕੌਰ ਦਾ ਅਸਤੀਫਾ ਹਾਲੇ ਮਨਜ਼ੂਰ ਨਹੀਂ ਹੋਇਆ। ਮੁੱਖ ਮੰਤਰੀ Bhagwant Mann ਦੇ ਵੱਲੋਂ ਜੋ ਇਹ ਵੱਡਾ ਬਿਆਨ ਦਿੱਤਾ ਗਿਆ, ਉਹਦਾ ਕਹਿਣਾ ਕਿ ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਸਰਕਾਰ ਨੇ ਮਨਜ਼ੂਰ ਨਹੀਂ ਕੀਤਾ। ਬੀਬਾ ਜੀ, ਆਈਏਐਸ ਦੀ ਨੌਕਰੀ ਛੱਡਣ ਵਾਸਤੇ ਕਈ ਤੌਰ ਤਰੀਕੇ ਨੇ, ਅਸਤੀਫਾ ਦੇਣ ਦੇ ਤਰੀਕੇ ਸਮਝੋ, ਸਾਰੀ ਉਮਰ ਦੀ ਕਮਾਈ ਖਤਰੇ ਦੇ ਵਿੱਚ ਪੈ ਸਕਦੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਵੱਡੀ ਚੇਤਾਵਨੀ ਦਿੱਤੀ ਗਈ ਹੈ ਕਿ ਸਾਰੀ ਉਮਰ ਦੀ ਕਮਾਈ ਖਤਰੇ ਦੇ ਵਿੱਚ ਪੈ ਸਕਦੀ ਹੈ। ਸਿੱਧੇ ਸਿੱਧੇ ਤੌਰ ਤੇ ਇਸ਼ਾਰਾ ਕੀਤਾ ਜਾ ਰਿਹਾ ਹੈ ਕਿ ਇਸ ਨੂੰ ਲੈ ਕੇ ਵੱਡਾ ਐਕਸ਼ਨ ਵੀ ਜਿਹੜਾ ਉਹ ਲਿਆ ਜਾ ਸਕਦਾ, ਵੱਡੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਦਰਅਸਲ ਮੁੱਖ ਮੰਤਰੀ Bhagwant Mann ਨੇ ਟਵੀਟ ਕਰਦੇ ਲਿਖਿਆ ਕਿ ਪਰਮਪਾਲ ਕੌਰ ਜੀ ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਦੇ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ, ਜਿੰਨੀ ਕਾਹਲੀ ਆਈਏਐਸ ਬਣਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ, ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ ਵਿੱਚ ਪੈ ਸਕਦੀ ਹੈ। ਸੋ ਮੁੱਖ ਮੰਤਰੀ Bhagwant Mann ਦੇ ਵੱਲੋਂ ਜਿੱਥੇ ਕਿ ਕਿਹਾ ਗਿਆ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ ਅਜੇ ਤੱਕ, ਦੂਜੇ ਪਾਸੇ ਜਿਵੇਂ ਕਿ ਅਸੀਂ ਤੁਹਾਨੂੰ ਬਿਆਨ ਵੀ ਸੁਣਾ ਰਹੇ ਸਾਂ ਜੁਆਇਨਿੰਗ ਵੇਲੇ ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਕੱਲ ਸ਼ਾਮ ਨੂੰ ਜਿਹੜਾ ਕਿ ਅਸਤੀਫਾ ਮਨਜ਼ੂਰ ਹੋ ਗਿਆ ਸੀ। ਇੱਕ ਪਾਸੇ ਬੀਜੇਪੀ ਅਸਤੀਫਾ ਮਨਜ਼ੂਰ ਹੋਣ ਦਾ ਦਾਅਵਾ ਕਰ ਰਹੀ ਹੈ, ਦੂਜੇ ਪਾਸੇ ਮੁੱਖ ਮੰਤਰੀ Bhagwant Mann ਨੇ ਵੱਡਾ ਬਿਆਨ ਦਿੱਤਾ ਕਿ ਅਜੇ ਤੱਕ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ। ਮਲੂਕਾ ਦੇ ਨੂੰਹ ਪੁੱਤ ਦੇ ਬੀਜੇਪੀ ਦੇ ਵਿੱਚ ਜਾਣ ਤੇ ਸ਼੍ਰੋਮਣੀ akali dal ਦਾ ਬਿਆਨ ਵੀ ਆਇਆ। ਕੌਮੀ ਪਾਰਟੀਆਂ ਦਾਦਾਗਿਰੀ ਤੇ ਉਤਰ ਆਈਆਂ ਨੇ। ਸ਼੍ਰੋਮਣੀ akali dal ਦੇ ਵੱਲੋਂ ਵੱਡਾ ਪਲਟਵਾਰ ਕੀਤਾ ਗਿਆ, ਹਮਲਾ ਬੋਲਿਆ ਗਿਆ। akali dal ਦਾ ਕਹਿਣਾ ਹੈ ਕਿ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ ਨੈਸ਼ਨਲ ਪਾਰਟੀਆਂ। ਦੇਸ਼ ਦੇ ਵਿੱਚ ਖੇਤਰੀਵਾਦ ਨੂੰ ਵੱਡਾ ਖਤਰਾ ਪੈਦਾ ਹੋਇਆ ਹੈ। ਆਪਣੇ ਸਾਧਨ ਵਰਤ ਕੇ ਖੇਤਰੀ ਪਾਰਟੀਆਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਜਿੱਥੇ ਕਿ ਅੱਜ ਵੱਡੀ ਜੁਆਇਨਿੰਗ ਹੋਈ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ sikander singh maluka ਦੇ ਨੂੰਹ ਪੁੱਤ ਜਿਹੜੇ ਕਿ ਬੀਜੇਪੀ ਦੇ ਵਿੱਚ ਚਲੇ ਗਏ ਤੇ ਇਸੇ ਨੂੰ ਲੈ ਕੇ akali dal ਦੇ ਵੱਲੋਂ ਜਿਹੜਾ ਕਿ ਸਿੱਧੇ ਤੌਰ ਤੇ ਪਲਟਵਾਰ ਕੀਤਾ ਗਿਆ। ਸ਼੍ਰੋਮਣੀ akali dal ਦਾ ਕਹਿਣਾ ਕਿ ਕੌਮੀ ਪਾਰਟੀਆਂ ਦਾਦਾਗਿਰੀ ਤੇ ਉਤਰ ਆਈਆਂ ਨੇ, ਖੇਤਰੀ ਪਾਰਟੀਆਂ ਨੂੰ ਖਤਮ ਕਰਨ ਤੇ ਨੈਸ਼ਨਲ ਪਾਰਟੀਆਂ ਤੁਲੀਆਂ ਹੋਈਆਂ ਨੇ।
ਗੱਲ ਇਹ ਆ ਵੀ ਰਾਜਨੀਤੀ, ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ, ਤੇ ਅੱਜ ਜਿਹੜਾ ਰਾਜਨੀਤੀ ਦਾ ਮਾਹੌਲ ਪੈਦਾ ਹੋ ਰਿਹਾ, ਮੈਨੂੰ ਇਸ ਗੱਲ ਦੇ ਮੈਂ ਸ਼ਰੇਆਮ ਕਹਿ ਸਕਦਾ ਕਿ ਜਿਹੜੀਆਂ ਰਾਸ਼ਟਰੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਦਾਦਾਗਿਰੀ ਕਰਨ ਲੱਗ ਗਈਆਂ। ਨੈਸ਼ਨਲ ਪਾਰਟੀਆਂ ਜਿਹੜੀਆਂ ਰੀਜਨਲ ਪਾਰਟੀਆਂ ਨੂੰ ਖਤਮ ਕਰਨ ਤੇ ਤੁਰੀਆਂ। ਦੇਸ਼ ਦੇ ਅੰਦਰ ਖੇਤਰੀਵਾਦ ਨੂੰ ਬਹੁਤ ਵੱਡਾ ਖਤਰਾ ਖੜਾ ਹੋ ਗਿਆ। ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਵੱਲੋਂ ਇਹ ਆਪਣੇ ਸਾਧਨ ਵਰਤ ਕੇ ਆਪਣੇ ਯਤਨਾਂ ਰਾਹੀਂ ਮੁਲਕ ਦੇ ਵਿੱਚ ਖੇਤਰੀਵਾਦ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਤੇ ਖੇਤਰੀਵਾਦ ਦੇ ਵਿੱਚ ਜਿਹੜੀਆਂ ਕੋਈ ਬੰਦਾ, ਕੋਈ ਪਰਿਵਾਰ, ਕੋਈ ਵਿਅਕਤੀ ਇਹਨਾਂ ਦੇ ਹੱਥ ਲੱਗਦਾ, ਉਹਨੂੰ ਮਤਲਬ ਭਰਮਾ ਕੇ ਆਪਣੇ ਨਾਲ ਲਾ ਕੇ, ਮਤਲਬ ਇੱਕ ਕਿਸਮ ਦੀ ਸਿਧਾਂਤਹੀਣ ਰਾਜਨੀਤੀ ਦੀ ਇੰਤਹਾ ਤੇ ਅੱਜ ਦੇਸ਼ ਖੜਿਆ ਹੋ ਗਿਆ। ਤੇ ਕਈ ਤਾਂ ਇਹ ਮਲੂਕਾ ਸਾਹਿਬ ਦੇ ਬੱਚੇ ਤਾਂ ਜੇ ਗਏ ਆ, ਕਈ ਤਾਂ ਐਮਪੀ, ਸੀਟਿੰਗ ਐਮਪੀ ਚਲੇ ਗਏ, ਕਈਆਂ ਨੂੰ ਟਿਕਟਾਂ ਦਿੱਤੀਆਂ ਉਹ ਚਲੇ ਗਏ, ਮੱਝ ਨਾਲ ਸੰਗਲ ਵੀ ਚਲਿਆ ਗਿਆ।
ਰੁਖ਼ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਦਾ। ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਟੈਂਟ ਨੂੰ ਅੱਗ ਲੱਗ ਗਈ ਹੈ। ਕਈ ਟੈਂਟ ਸੜ ਕੇ ਸਵਾਹ ਹੋ ਗਏ ਨੇ। ਇੱਕ ਟਰੈਕਟਰ ਵੀ ਅੱਗ ਦੀ ਚਪੇਟ ਦੇ ਵਿੱਚ ਆਇਆ ਹੈ। ਸ਼ਾਰਟ ਸਰਕਟ ਦੇ ਕਾਰਨ ਦਰਅਸਲ ਇਹ ਅੱਗ ਲੱਗੀ ਹੈ, ਜੋ ਹੁਣ ਤੱਕ ਵਜ੍ਹਾ ਸਾਫ਼ ਹੋਈ ਹੈ, ਸ਼ਾਰਟ ਸਰਕਟ ਵਜ੍ਹਾ ਦੱਸੀ ਜਾ ਰਹੀ ਹੈ। ਸ਼ੰਭੂ ਬਾਰਡਰ ਤੇ ਮੋਰਚਾ ਲਗਾ ਕੇ ਕਿਸਾਨ ਜਿਹੜੇ ਕਿ ਲਗਾਤਾਰ ਬੈਠੇ ਹੋਏ ਨੇ ਤੇ ਇਸੇ ਤਰ੍ਹਾਂ ਹੀ ਟੈਂਟ ਦੇ ਵਿੱਚ ਅੱਗ ਲੱਗਣ ਦੀ ਖਬਰ ਹੈ, ਕਿਉਂਕਿ ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਮੋਰਚਾ ਲਗਾਇਆ ਗਿਆ। ਕਿਸਾਨੀ ਮੰਗਾਂ ਜਿਹੜੀਆਂ ਕਿ ਕੇਂਦਰ ਦੇ ਅੱਗੇ ਰੱਖੀਆਂ ਜਾ ਰਹੀਆਂ ਨੇ। ਹਾਲਾਂਕਿ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਪਿਛਲੇ ਦਿਨੀ ਲੱਗਾ ਸੀ, ਲਾਗੂ ਹੋ ਚੁੱਕਾ ਹੈ, ਪਰ ਇਸ ਦੇ ਵਿਚਾਲੇ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ ਤੇ ਇਸ ਦੇ ਨਾਲ ਹੀ ਇਸ ਮੋਰਚੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਦੇ ਟੈਂਟ ਨੂੰ ਅੱਗ ਲੱਗੀ ਹੈ। ਕਈ ਟੈਂਟ ਇਸ ਦੌਰਾਨ ਸੜ ਕੇ ਸਵਾਹ ਹੋ ਗਏ ਨੇ। ਇੱਕ ਟਰੈਕਟਰ ਵੀ ਜਿਹੜਾ ਕਿ ਅੱਗ ਦੀ ਚਪੇਟ ਦੇ ਵਿੱਚ ਆਇਆ ਹੈ। ਸ਼ਾਰਟ ਸਰਕਟ ਅੱਗ ਲੱਗਣ ਦੀ ਵਜ੍ਹਾ ਜੋ ਕਿ ਦੱਸੀ ਜਾ ਰਹੀ ਹੈ। ਸ਼ੰਭੂ ਬਾਰਡਰ ਤੇ ਮੋਰਚਾ ਲਗਾ ਕੇ ਬੈਠੇ ਕਿਸਾਨਾਂ ਦੇ ਟੈਂਟ ਦੇ ਵਿੱਚ ਦਰਅਸਲ ਅੱਗ ਲੱਗਣ ਦੀ ਖਬਰ ਹੈ, ਜਿੱਥੇ ਕਿ ਇੱਕ ਟਰੈਕਟਰ ਵੀ ਜਿਹੜਾ ਕਿ ਅੱਗ ਦੀ ਚਪੇਟ ਦੇ ਵਿੱਚ ਆਇਆ, ਕਿਉਂਕਿ ਅਜੇ ਵੀ ਲਗਾਤਾਰ ਕਈ ਕਿਸਾਨ ਜਿਹੜੇ ਕਿ ਸ਼ੰਭੂ ਬਾਰਡਰ ਤੇ ਮੋਰਚੇ ਤੇ ਬੈਠੇ ਹੋਏ ਨੇ। ਕਈ ਟਰੈਕਟਰ ਟਰਾਲੀਆਂ, ਕਈ ਵਾਹਨ ਵੀ ਜਿਹੜੇ ਉੱਥੇ ਮੌਜੂਦ ਨੇ। ਇਸ ਤੋਂ ਇਲਾਵਾ ਟੈਂਟ ਜਿਹੜੇ ਕਿ ਵੱਖ-ਵੱਖ ਜਗ੍ਹਾਵਾਂ ਤੇ ਕਿਸਾਨਾਂ ਦੇ ਵੱਲੋਂ ਰਹਿਣ ਵਾਸਤੇ ਲਗਾਏ ਹੋਏ ਨੇ ਤੇ ਇਸੇ ਦੌਰਾਨ ਹੀ ਕਿਸਾਨਾਂ ਦੇ ਟੈਂਟ ਨੂੰ ਜਿਹੜੇ ਕਿ ਅੱਗ ਲੱਗਣ ਦੀ ਖਬਰ ਹੈ, ਕਈ ਟੈਂਟ ਸੜ ਕੇ ਸਵਾਹ ਹੋ ਗਏ ਨੇ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਟੈਂਟ ਪੂਰੀ ਤਰ੍ਹਾਂ ਇਸ ਅੱਗ ਲੱਗਣ ਦੇ ਕਾਰਨ ਸੜ ਕੇ ਸਵਾਹ ਹੋ ਗਏ ਨੇ। ਨਾਲ ਨੇੜੇ ਹੀ ਕਿਸਾਨ ਨਜ਼ਰ ਆ ਰਹੇ ਨੇ। ਹਾਲਾਂਕਿ ਅੱਗ ਤੋਂ ਅੱਗ ਨੂੰ ਬੁਝਾਉਣ ਦੀ, ਕਾਬੂ ਪਾਉਣ ਦੀ ਜਿਹੜੀ ਕਿ ਕਿਸਾਨਾਂ ਵੱਲੋਂ ਖੁਦ ਹੀ ਇਸ ਦੌਰਾਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਪੂਰੀ ਤਰ੍ਹਾਂ ਵੇਖੇ ਜਾ ਸਕਦੇ ਨੇ ਕਿ ਟੈਂਟ ਜਿਹੜੇ ਕਿ ਲਗਾਏ ਹੋਏ ਸਨ ਕਿਸਾਨਾਂ ਦੇ ਵੱਲੋਂ, ਇਹ ਅੱਗ ਅੱਗ ਲੱਗਣ ਦੇ ਕਾਰਨ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਏ ਨੇ। ਕਿਉਂਕਿ ਜਦੋਂ ਤੋਂ ਦਰਅਸਲ ਇਹ ਮੋਰਚਾ ਕਿਸਾਨਾਂ ਦਾ ਜਾਰੀ ਹੈ ਤਾਂ ਕਿਸਾਨਾਂ ਦੇ ਵੱਲੋਂ ਵੱਡੀ ਗਿਣਤੀ ਵਿੱਚ ਇਸੇ ਜਗ੍ਹਾ ਤੇ ਰਹਿਣ ਵਾਸਤੇ ਟੈਂਟ ਲਗਾਏ ਹੋਏ ਸਨ। ਧੁੱਪ ਤੋਂ ਬਚਣ ਦੇ ਲਈ, ਮੀਂਹ ਤੋਂ ਬਚਣ ਦੇ ਲਈ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਪੂਰੀ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਸੀਗਾ ਤੇ ਇਸੇ ਦੌਰਾਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਕਈ ਟੈਂਟ ਜਿਹੜੇ ਕਿ ਪੂਰੀ ਤਰ੍ਹਾਂ ਅੱਗ ਲੱਗਣ ਦੇ ਕਾਰਨ ਸੜ ਕੇ ਸਵਾਹ ਹੋ ਜਾਂਦੇ ਨੇ। ਉਸ ਵੇਲੇ ਦੀਆਂ ਇਹ ਤਸਵੀਰਾਂ ਨੇ ਜਦੋਂ ਕਿ ਅੱਗ ਪੂਰੀ ਤਰ੍ਹਾਂ ਬੁਝ ਚੁੱਕੀ ਸੀ, ਜਦੋਂ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਚੁੱਕਾ ਸੀ, ਪਾਇਆ ਜਾ ਚੁੱਕਾ ਸੀਗਾ। ਵਿੱਚੋਂ ਅੱਗ ਤੋਂ ਅੱਗ ਲੱਗਣ ਤੋਂ ਬਾਅਦ ਜਦੋਂ ਹਾਲਾਂਕਿ ਕਾਬੂ ਵੀ ਪਾਇਆ ਗਿਆ ਤੇ ਧੂੰਆਂ ਨਿਕਲਦਾ ਹੋਇਆ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਜਿੱਥੇ ਅੱਗ ਲੱਗੀ ਤੇ ਪੂਰੀ ਤਰ੍ਹਾਂ ਪੂਰੀ ਜਿਹੜੇ ਕਿ ਟੈਂਟ ਨੇ ਉਹ ਸੜ ਕੇ ਸਵਾਹ ਹੋ ਗਏ। ਨਾਲ ਹੀ ਵੱਡੀ ਗਿਣਤੀ ਵਿੱਚ ਕਿਸਾਨ ਖੜੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਪਾਣੀ ਪਾ ਕੇ ਹਾਲਾਂਕਿ ਅੱਗ ਨੂੰ ਬੁਝਾਇਆ ਗਿਆ, ਪਰ ਇਸ ਦੌਰਾਨ ਟੈਂਟ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਏ ਤੇ ਇੱਕ ਟਰੈਕਟਰ ਵੀ ਜਿਹੜਾ ਕਿ ਅੱਗ ਦੀ ਚਪੇਟ ਦੇ ਵਿੱਚ ਆਇਆ।